ਅੰਮ੍ਰਿਤਸਰ ਸ਼ਹਿਰ ਦੇ ਨਾਮੀ ਸਕੂਲਾਂ ਦੀ ਮਨਮਾਨੀ ਅਸੀਂ ਆਪਣੇ ਚੈਨਲ ਰਾਹੀਂ ਕਵਰ ਕਰਦੇ ਪਏ ਹਾਂ, ਜਿਸ ਵਿੱਚ ਸਕੂਲ ਦੇ ਬਾਹਰ ਦੀ ਜਗ੍ਹਾ ਨਾਜਾਇਜ਼ ਪਾਰਕਿੰਗ ਵਾਸਤੇ ਇਸਤੇਮਾਲ ਕੀਤੀ ਜਾਂਦੀ ਹੈ। ਇਸ ਲੜੀ ਵਿੱਚ ਸਾਡੀ ਟੀਮ ਨੇ ਬਸੰਤ ਐਵਨਿਊ ਵਿਖੇ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨੂੰ ਕਵਰ ਕੀਤਾ ਅਤੇ ਗਲਤ ਤਰੀਕੇ ਨਾਲ ਪਾਰਕਿੰਗ ਸਾਹਮਣੇ ਆਈ, ਜਿਸ ਵਿੱਚ ਸਕੂਲ ਦੀਆਂ ਬੱਸਾਂ, ਕੁਝ ਗੱਡੀਆਂ ਅਤੇ ਸਟੂਡੈਂਟਸ ਦੇ ਟੂ ਵੀਲਰ ਸ਼ਾਮਿਲ ਸਨ।
ਅੰਮ੍ਰਿਤਸਰ ਦਾ ਇੱਕ ਪੌਸ਼ ਇਲਾਕਾ ਬਸੰਤ ਐਵਨਿਊ ਔਰ ਅਸੀਂ ਅਸਲ ਬਸੰਤ ਐਵਨਿਊ ਦੇ ਵਿੱਚ ਸ਼੍ਰੀ ਗੁਰੂ ਹਰਕ੍ਰਿਸ਼ਨ ਸਕੂਲ ਦੇ ਬਾਹਰ ਹਾਂ। ਛੁੱਟੀ ਦਾ ਟਾਈਮ ਹੋ ਗਿਆ ਹੈ ਔਰ ਬੱਚੇ, ਜਿਵੇਂ ਕਿ ਤੁਸੀਂ ਵੇਖਦੇ ਪਏ, ਬਾਹਰ ਆਉਂਦੇ ਪਏ ਹਨ, ਲੇਕਿਨ ਨਾਲ ਹੀ ਵੇਖਣ 'ਚ ਇਹ ਮਿਲਦਾ ਪਿਆ ਕਿ ਸਕੂਲ ਕਾਰਨਰ ਦੀ ਪ੍ਰਾਪਰਟੀ ਹੈ ਔਰ ਦੋਵੇਂ ਪਾਸੇ ਜਿਹੜੇ ਉਹ ਥਾਵਾਂ ਨੇ, ਉਹਨਾਂ ਨੇ ਘੇਰੀਆਂ ਹੋਈਆਂ ਨੇ। ਸਕੂਲ ਦੀਆਂ ਬੱਸਾਂ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਐਕਟਿਵਾਜ਼ ਵਗੈਰਾ, ਟੂ ਵੀਲਰਸ ਲੱਗੇ ਹੋਏ ਨੇ ਔਰ ਇਹ ਵੇਖਦੇ ਪਏ ਹਾਂ ਅਸੀਂ ਕਿ ਸੜਕ ਜਿਹੜੀ ਇੱਕ ਸਾਈਡ ਦੀ ਹੈਗੀ ਹੈ ਜਾਣ ਵਾਲੀ, ਉਹ ਉਹਨਾਂ ਨੇ ਬਲੌਕ ਕੀਤੀ ਹੋਈ ਹੈ ਔਰ ਟ੍ਰੈਫਿਕ ਜਿਹੜਾ ਪੈਂਦਾ ਪਿਆ, ਉਹ ਦੂਸਰੇ ਪਾਸੇ ਪੈਂਦਾ ਪਿਆ, ਜਿਸ ਸੜਕ ਦੇ ਉੱਤੇ, ਜਿਸ ਪੋਰਸ਼ਨ ਤੇ ਮੈਂ ਖੜੋਤਾ। ਗਲਤ ਹੈ ਸਿਸਟਮ, ਕਿਉਂਕਿ ਰਜਿਸਟਰਡ ਕਾਲੋਨੀ ਦੇ ਵਿੱਚ ਸਕੂਲਸ ਹੈਗੇ ਹਨ, ਠੀਕ ਹੈ, ਬੈਨੀਫਿਟ ਜ਼ਰੂਰ ਹੁੰਦਾ ਉਸ ਕਾਲੋਨੀ ਨੂੰ, ਲੇਕਿਨ ਨਾਲ ਹੀ ਉਸੇ ਕਾਲੋਨੀ ਦੇ ਵਿੱਚ ਜਿਹੜੀ ਬਾਕੀ ਗੱਡੀਆਂ ਦੀ ਮੂਵਮੈਂਟ ਹੈ, ਉਹ ਵੀ ਖਰਾਬ ਹੁੰਦੀ ਹੈ ਔਨ ਰੋਡ ਪਾਰਕਿੰਗ ਕਰਕੇ, ਜੋ ਕਿ ਗਲਤ ਤਰੀਕੇ ਨਾਲ ਸਕੂਲ ਨੇ ਕਰਵਾਈ ਹੋਈ ਹੈ। ਅਸੀਂ ਲਗਾਤਾਰ ਸਕੂਲਸ ਕਵਰ ਕਰਦੇ ਪਏ ਹਾਂ, ਐਡਮਿਨਿਸਟ੍ਰੇਸ਼ਨ ਦੇਖਦੀ ਪਈ ਹੈ ਇਸ ਚੀਜ਼ ਨੂੰ। ਟ੍ਰੈਫਿਕ ਪੁਲਿਸ ਔਰ ਕਾਰਪੋਰੇਸ਼ਨ ਸਾਡੇ ਨਾਲ ਹੈ ਇਸ ਵੇਲੇ ਔਰ ਉਹ ਵੀ ਐਕਸ਼ਨ ਲੈਣ ਨੂੰ ਤਿਆਰ ਹਨ, ਕਿਉਂਕਿ ਬਹੁਤ ਜਲਦੀ ਚਲਾਨਸ ਹੋਣੇ ਹੈ ਔਰ ਇਹੋ ਜਿਹੇ ਚਲਾਨਸ ਹੋਣਗੇ ਕਿ ਪੇਰੈਂਟਸ ਨੂੰ ਵੀ ਪਤਾ ਲੱਗੇਗਾ ਔਰ ਸਕੂਲ ਨੂੰ ਵੀ ਕਿ ਜੋ ਕਰਦੇ ਪਏ ਨੇ ਮਨਮਾਨੀ ਗਲਤ ਕਰ ਰਹੇ ਨੇ। ਆਪਣੇ ਸਹਿਯੋਗੀ ਨਰੇਸ਼ ਕੁਮਾਰ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।